ਬੰਦ ਉਠਾਈ ਪੋਟਲੀ ਕਿੱਥੇ ਮੰਜਾ ਕੱਤ ਪਿਆਰੀ ਲੱਗਦੀ ਹੈ ਪੋਟਲੀ ਪੰਡ, ਸੁੱਟਣ ਨੂੰ ਜੀ ਨਹੀਂ ਕਰਦਾ ਬੰਦੇ ਦਾ ਕਿ ਕਿੱਥੇ ਸੁੱਟ ਕੇ ਚਲੇ ਜਾਏ। ਚੰਗੀ ਲੱਗਦੀ ਹੈ ਕਿਸੇ ਦੀ ਨਿੰਦਿਆ ਹੁੰਦੀ, ਚੁਗਲੀ ਹੁੰਦੀ, ਚੰਗੀ ਲੱਗਦੀ ਹੈ, ਬਲ ਮਿਲਦਾ ਨਾ ਸਾਨੂੰ। ਸੁਭਾਅ ਹੈ ਇੱਕ ਨਹੀਂ ਸਾਡਾ ਹੈ, ਜਦੋਂ ਕਿਸੇ ਦੀ ਨਿੰਦਿਆ ਹੁੰਦੀ ਹੈ ਸਾਨੂੰ ਚੰਗੀ ਲੱਗਦੀ ਹੈ। ਕਿਸੇ ਦੀ ਨਿੰਦਿਆ ਸੁਣ ਕੇ ਸਾਨੂੰ ਬਲ ਮਿਲਦਾ ਹੈ। ਬੰਦਾ ਫਿਰ ਆਪਣੀਆਂ ਬੁਰਾਈਆਂ ਵੱਲ ਨੂੰ, ਆਪਣੀਆਂ ਘਾਟਾਂ ਵੱਲ ਨੂੰ ਨਿਗਾਹ ਮਾਰਦਾ ਕਿ ਮਨਾ ਇਹ ਬੰਦੇ ਨਾਲੋਂ ਤੂੰ ਚੰਗਾ ਹੈ। ਜਿੰਨੀਆਂ ਗੱਲਾਂ ਲੋਕਾਂ ਵਿੱਚ ਇਹਦੀਆਂ ਪਤਾ ਨੇ ਨਾ ਲੋਕਾਂ ਨੂੰ, ਤੇਰੀਆਂ ਨਹੀਂ ਪਤਾ, ਤੂੰ ਚੰਗਾ ਹੈ। ਆਪਣੇ ਆਪ ਨੂੰ ਬਲ ਮਿਲਦਾ। ਇਸ ਕਰਕੇ ਬੰਦਾ ਦੂਜੇ ਦੀ ਨਿੰਦਿਆ ਸੁਣ ਕੇ ਖੁਸ਼ ਹੁੰਦਾ ਹੈ। ਇਸ ਕਰਕੇ ਬੰਦਾ ਦੂਜੇ ਦੀ ਨਿੰਦਿਆ ਸੁਣ ਕੇ ਖੁਸ਼ ਹੁੰਦਾ ਹੈ ਕਿ ਚੰਗਾ ਹੋਇਆ ਇਹਦੀ ਨਿੰਦਾ ਹੁੰਦੀ। ਉਹ ਸੁਣਨ ਵਾਲਾ ਬੜਾ ਖੁਸ਼ ਹੈ। ਤੇ ਗੁਰੂ ਨੇ ਇੱਕ ਜ਼ਿਕਰ ਵੀ ਕੀਤਾ ਬਾਣੀ ਅੰਦਰ, ਮਹਾਰਾਜ ਕਹਿੰਦੇ ਜੋ ਦੇਖੇ ਛਿਦਰ ਤੋਂ ਨਿੰਦਕੋ ਮਾਹਿ, ਭਲੋ ਦੇਖ ਦੁੱਖ ਭਰੀਐ। ਕਹਿੰਦੇ ਜੇ ਕਿਸੇ ਦਾ ਭਲਾ ਹੁੰਦਾ ਫਿਰ ਦੁਖੀ ਹੁੰਦਾ ਹੈ ਬੰਦਾ, ਫਿਰ ਆਪਣੇ ਆਪ ਨੂੰ ਸੱਟ ਮਿਲ ਵੱਜਦੀ ਹੈ ਨਾ ਕਿ ਇਹ ਬੰਦਾ ਜੀ ਮੇਰੇ ਨਾਲੋਂ ਚੰਗਾ ਹੈ, ਲੋਕ ਇਹਨੂੰ ਸਲਾਹੁੰਦੇ ਨੇ, ਇਹਦੀ ਸਿਫਤ ਸਲਾਹ ਕਰਦੇ, ਇਹ ਬੰਦਾ ਮੇਰੇ ਨਾਲੋਂ ਚੰਗਾ ਨਹੀਂ ਹੋਣਾ ਚਾਹੀਦਾ, ਕਿਉਂ ਲੋਕ ਇਹਨੂੰ ਸਲਾਹਣ ਮੇਰੇ ਸਾਹਮਣੇ। ਅੰਦਰ ਈਰਖਾ, ਅੰਦਰ ਜਲਨ ਪੈਦਾ ਹੁੰਦੀ ਹੈ ਜਦੋਂ ਕਿਸੇ ਦੀ ਸਾਡੇ ਅੱਗੇ ਸੋਭਾ ਗਾਈ ਜਾਂਦੀ ਹੈ ਕਿ ਜੀ ਬੰਦਾ ਬੜਾ ਚੰਗਾ ਹੈ, ਸੁਭਾਅ ਬੜਾ ਚੰਗਾ ਹੈ, ਉੱਠਣੀ ਬੈਠਣੀ ਬੜੀ ਚੰਗੀ ਹੈ, ਗੱਲ ਬੜੀ ਸੋਹਣੀ ਕਰਦਾ ਹੈ, ਜਦੋਂ ਪਿਆਰ ਨਾਲ ਮਿੱਠੇ ਬੋਲਾਂ ਨਾਲ ਕਰਦਾ ਹੈ। ਸੁਣਨ ਵਾਲਾ ਫਿਰ ਕਈ ਵਾਰ ਅੰਦਰੋਂ ਅੰਦਰ ਸੜਦਾ ਹੈ ਕਿ ਮੇਰੇ ਨਾਲੋਂ ਇਹ ਚੰਗਾ ਹੈ ਜੀ, ਲੋਕ ਇਹਨੂੰ ਸੁਣਾਉਂਦੇ ਨੇ, ਮੇਰੇ ਸਾਹਮਣੇ ਸੁਣਾਉਂਦੇ ਨੇ। ਜਦੋਂ ਕਿਸੇ ਦੀ ਨਿੰਦਿਆ ਹੁੰਦੀ ਹੈ ਸਾਨੂੰ ਬਲ ਮਿਲਦਾ। ਇਸ ਕਰਕੇ ਬੰਦਾ ਕਿਸੇ ਦੀ ਨਿੰਦਿਆ ਨੂੰ ਬੜੇ ਸਵਾਦ ਨਾਲ, ਬੜੇ ਧਿਆਨ ਨਾਲ ਸੁਣਦਾ ਹੈ, ਬਲ ਮਿਲਦਾ ਹੈ। ਅੰਦਰੋਂ ਅੰਦਰੀ ਸੋਚ ਚੱਲਦੀ ਹੈ ਇੱਕ ਬੜੀ ਸੂਖਸ਼ਮ ਕਿ ਮਨਾ ਇਹ ਬੰਦੇ ਨਾਲੋਂ ਤੂੰ ਚੰਗਾ ਹੈ। ਪਰ ਜਦੋਂ ਕਿਸੇ ਦੀ ਹੁੰਦੀ ਹੋਵੇ ਸੋਭਾ ਸਿਫਤ ਸਲਾਹ, ਫਿਰ ਬੰਦਾ ਅੰਦਰੋਂ ਬੜਾ ਸੜਦਾ ਹੈ ਕਿ ਮੇਰੇ ਨਾਲੋਂ ਇਹ ਬੰਦੇ ਨੂੰ ਚੰਗਾ ਕਿਉਂ ਗਿਣਦੇ ਨੇ ਲੋਕ। ਇਸ ਕਰਕੇ ਬੰਦਾ ਕਿਸੇ ਦੀ ਸੋਭਾ ਸੁਣਨ ਨੂੰ ਤਿਆਰ ਨਹੀਂ, ਨਿੰਦਾ ਸੁਣਨ ਨੂੰ ਤਿਆਰ ਹੈ। ਨਿੰਦਾ ਸੁਣਨ ਨਾਲ ਸਾਨੂੰ ਬਲ ਮਿਲਦਾ ਹੈ, ਕਿਸੇ ਦੀ ਸੋਭਾ ਸੁਣਨ ਦੇ ਨਾਲ ਸਾਨੂੰ ਅੰਦਰੋਂ ਜਲਨ ਪੈਦਾ ਹੁੰਦੀ ਹੈ। ਇਸੀ ਸੁਭਾਅ ਹੈ, ਬਹੁਤਾਤ ਗਿਣਤੀ ਇਹੀ ਹੈ।